ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Apni boutique ਤੇ ਆਪਾਂ ਫਰੀ ਸਿਲਾਈ ਕੋਰਸ ਲੈ ਕੇ ਆਏ ਆ। ਆਪਾਂ ਤੁਹਾਨੂੰ ਤਰਪਾਈ ਤੋਂ ਲੈ ਕੇ designing ਤੱਕ ਲੈ ਕੇ ਜਾਵਾਂਗੇ। ਜੇ ਕਿਸੇ ਨੇ ਸਿਲਾਈ ਸਿੱਖਣੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਅੱਜ ਆਪਾਂ ਤੁਹਾਨੂੰ 6 ਕਲੀਆਂ ਵਾਲਾ ਪੇਟੀਕੋਟ ਦੀ ਕਟਿੰਗ ਦੱਸਾਂਗੇ। ਇਹ ਵਾਲੀ ਕਟਿੰਗ ਵੀ ਆਪਾਂ ਤੁਹਾਨੂੰ ਪੇਪਰ ਦੇ ਉੱਤੇ ਦੱਸਾਂਗੇ। ਜਿਸ ਤਰ੍ਹਾਂ ਕਿ ਆਪਾਂ ਤੁਹਾਨੂੰ ਪਹਿਲਾਂ ਵੀ ਜਿੰਨੇ ਵੀ ਡਰਾਫਟ ਦੱਸੇ ਨੇ, ਉਹ ਆਪਾਂ ਸਾਰੇ ਸੈਂਟੀਮੀਟਰ ਵਾਲੇ ਪਾਸੇ ਦੱਸੇ ਨੇ। ਜਿੰਨਾ ਆਪਾਂ ਸੈਂਟੀਮੀਟਰ ਵਾਲੇ ਪਾਸੋਂ ਲੰਬਾਈ ਦਾ ਤੇ ਚੌੜਾਈ ਦਾ ਨਿਸ਼ਾਨ ਲਗਾਉਂਦੇ ਆ, ਜਦੋਂ ਆਪਾਂ ਕੱਪੜੇ ਤੇ ਕਟਿੰਗ ਕਰਨੀ ਆ ਉਦੋਂ ਆਪਾਂ ਇੰਚ ਵਾਲੀ ਸਾਈਡ ਤੋਂ ਕੱਟਾਂਗੇ। ਜਿੰਨੇ ਆਪਾਂ ਸੈਂਟੀਮੀਟਰ ਰੱਖ ਕੇ ਲੰਬਾਈ ਤੇ ਚੌੜਾਈ ਰੱਖੀ ਆ ਪੇਪਰ ਤੇ, ਉਸੇ ਹੀ ਹਿਸਾਬ ਨਾਲ ਆਪਾਂ ਕੱਪੜੇ ਤੇ ਨਿਸ਼ਾਨ ਲਗਾਵਾਂਗੇ ਇੰਚ ਵੱਲੋਂ। ਪੇਟੀਕੋਟ ਬਣਾਉਣ ਵਾਸਤੇ ਆਪਾਂ ਨੂੰ 2 ਮੀਟਰ ਕੱਪੜਾ ਚਾਹੀਦਾ ਵਾ। ਪਹਿਲਾਂ ਹੁਣ ਆਪਾਂ ਪੇਪਰ ਨੂੰ 2 ਮੀਟਰ ਕੱਪੜੇ 'ਚ ਤਿਆਰ ਕਰਾਂਗੇ। ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਵਾ, 1 ਮੀਟਰ ਵਿੱਚ 39 ਇੰਚ ਆਉਂਦੇ ਆ। ਇਸ ਤੋਂ ਅੱਗੇ ਆਪਾਂ ਫਿਰ 39 ਇੰਚ ਲਵਾਂਗੇ। ਇਹ ਆਪਣਾ ਪੇਪਰ ਛੋਟਾ ਆਉਂਦਾ ਵਾ। ਛੋਟਾ ਹੋਣ ਕਰਕੇ ਪਹਿਲਾਂ ਇਹਦੇ 'ਚ ਆਪਾਂ ਜੋੜ ਪਾਵਾਂਗੇ। ਪੇਪਰ ਨੂੰ ਆਪਾਂ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਆਪਾਂ ਜਿੰਨੀ ਆਪਣੇ ਕੱਪੜੇ ਦੀ ਚੌੜਾਈ ਆਂਦੀ ਆ ਓਨਾ ਨਿਸ਼ਾਨ ਲਗਾਵਾਂਗੇ। ਜਿਸ ਤਰ੍ਹਾਂ ਕਿ ਕੱਪੜੇ ਦੀ ਚੌੜਾਈ ਆਪਾਂ 40 ਇੰਚ ਰੱਖਾਂਗੇ। 40 ਇੰਚ ਦੇ ਹਿਸਾਬ ਨਾਲ ਆਪਾਂ ਸਿੱਧੀ ਲਾਈਨ ਡਰਾ ਕਰਾਂਗੇ। ਜਿੱਥੇ ਆਪਾਂ ਲਾਈਨ ਡਰਾ ਕੀਤੀ ਆ, ਪਹਿਲਾਂ ਇਹਦੀ ਕਟਿੰਗ ਕਰਾਂਗੇ। ਹੁਣ ਇਸ ਦੇ ਨੀਚੇ ਆਪਾਂ ਇਸ ਤਰ੍ਹਾਂ ਪੇਪਰ ਨੂੰ ਜੋੜ ਲਗਾਵਾਂਗੇ। ਤੈਨੂੰ ਕਿਹਦਾ ਫੋਨ ਸੀਗਾ? ਜੋੜ ਲਗਾ ਕੇ ਜਿਹੜਾ ਆਪਣਾ ਐਕਸਟਰਾ ਪੇਪਰ ਬਚਦਾ ਸੀ, ਉਹਦੀ ਆਪਾਂ ਕਟਿੰਗ ਕਰਤੀ ਆ। ਹੁਣ 2 ਮੀਟਰ ਕੱਪੜੇ ਦੀ ਆਪਾਂ ਮਿਣਤੀ ਕਰਾਂਗੇ। ਜਿਸ ਤਰ੍ਹਾਂ ਕਿ 39 ਇੰਚ ਇੱਕ ਮਿਣਾਂਗੇ, ਕਿਉਂਕਿ 1 ਮੀਟਰ ਵਿੱਚ 39 ਇੰਚ ਆਉਂਦੇ ਨੇ। ਇਸੇ ਤਰ੍ਹਾਂ ਹੀ 39 ਇੰਚ ਤੇ ਇੱਕ ਆਪਾਂ ਹੋਰ ਨਿਸ਼ਾਨ ਲਗਾਵਾਂਗੇ। ਇਸ ਤਰ੍ਹਾਂ ਆਪਾਂ ਦੋ ਨਿਸ਼ਾਨ ਲਗਾ ਲੈਣੇ, 39 ਇੰਚ ਇੱਕ ਤੇ 39 ਇੰਚ ਇੱਕ, ਮਤਲਬ ਕਿ ਆਪਾਂ 2 ਮੀਟਰ ਕੱਪੜਾ ਬਣਾਇਆ। ਇਹ ਆਪਾਂ 2 ਮੀਟਰ ਤੋਂ ਕੱਪੜਾ ਵੱਧ ਆਂਦਾ ਵਾ, 2.25 ਮੀਟਰ ਕੱਪੜਾ ਹੈ ਆਪਣਾ। ਹੁਣ ਆਪਾਂ ਪਹਿਲਾਂ ਪੇਪਰ ਨੂੰ ਫੋਲਡ ਕਰਾਂਗੇ, ਦੁਬਾਰਾ ਫੇਰ ਆਪਾਂ ਪੇਪਰ ਨੂੰ ਫੋਲਡ ਕਰਾਂਗੇ।
ਜਦੋਂ ਆਪਾਂ ਪੇਟੀਕੋਟ ਦੀ ਕਟਿੰਗ ਕਰਨੀ ਹੈ ਤੇ ਇਹ 'ਚ ਆਪਣੇ ਦੋ ਨਾਪ ਜ਼ਰੂਰੀ ਨੇ। ਪਹਿਲਾ ਆਪਣਾ ਨਾਪ ਹਿੱਪ ਦਾ ਤੇ ਦੂਸਰਾ ਨਾਪ ਆਪਣੀ ਲੰਬਾਈ ਦਾ। ਜਿਸ ਤਰ੍ਹਾਂ ਕਿ ਹਿੱਪ ਇਹਦੀ 20 ਇੰਚ ਤਿਆਰ ਆ ਤੇ ਇਹਦੇ ਵਿੱਚ ਆਪਾਂ 2 ਇੰਚ ਹੋਰ ਐਡ ਕਰਾਂਗੇ, ਟੋਟਲ ਆਪਣਾ 22 ਇੰਚ ਬਣ ਜਾਂਦਾ ਵਾ। ਤੇ ਜਿਹੜੀ ਲੰਬਾਈ ਆ ਉਹ ਆਪਾਂ 36 ਇੰਚ ਤਿਆਰ ਕਰਾਂਗੇ, ਇਹ 'ਚ 4 ਇੰਚ ਆਪਾਂ ਹੋਰ ਐਡ ਕਰਾਂਗੇ, ਟੋਟਲ ਆਪਣਾ 40 ਇੰਚ ਬਣ ਜਾਂਦਾ ਵਾ। ਹੁਣ ਆਪਾਂ ਇਸੇ ਹੀ ਨਾਪ ਦੇ ਹਿਸਾਬ ਨਾਲ ਕਲੀਆਂ ਕੱਟਣੀਆਂ ਦੱਸਾਂਗੇ। ਜਿਸ ਤਰ੍ਹਾਂ ਕਿ ਆਪਾਂ 22 ਇੰਚ ਹਿੱਪ ਰੱਖਣੀ ਆ, 22 ਇੰਚ ਦੇ ਹਿਸਾਬ ਨਾਲ ਆਪਾਂ ਕਲੀਆਂ ਕੱਟਾਂਗੇ। ਕਲੀਆਂ ਕੱਢਣ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ, ਉੱਪਰਲੀ ਸਾਈਡ ਤੋਂ 2 ਇੰਚ ਨਿਸ਼ਾਨ ਲਾਵਾਂਗੇ ਨੇਫੇ ਵਾਸਤੇ। ਜੇ ਤਾਂ ਆਪਾਂ ਐਕਸਟਰਾ ਬੈਲਟ ਪਾਣੀ ਆ ਫਿਰ ਆਪਾਂ ਇਹ 2 ਇੰਚ ਦਾ ਨਿਸ਼ਾਨ ਨਹੀਂ ਲਾਵਾਂਗੇ। ਅੱਵਲ ਤੇ ਜਿਹੜਾ ਆਪਾਂ ਪੇਟੀਕੋਟ ਦੀ ਕਟਿੰਗ ਕਰਦੀ ਆ ਉਹਦੇ ਵਿੱਚੋਂ ਹੀ ਆਪਾਂ ਇਸੇ ਤਰ੍ਹਾਂ ਹੀ ਨੇਫਾ ਫੋਲਡ ਕਰ ਦਈਦਾ ਵਾ। ਹੁਣ ਆਪਾਂ ਲੰਬਾਈ ਦਾ ਨਿਸ਼ਾਨ ਲਗਾਵਾਂਗੇ 36 ਇੰਚ ਤੇ 2 ਇੰਚ ਨੀਚੇ ਸਿਲਾਈ ਵਾਸਤੇ। ਹੁਣ ਆਪਾਂ ਤਿੰਨਾਂ ਨਿਸ਼ਾਨਾਂ ਨੂੰ ਸਿੱਧੇ ਕਰਾਂਗੇ। ਜਿਸ ਤਰ੍ਹਾਂ ਕਿ ਆਪਾਂ 22 ਇੰਚ ਹਿੱਪ ਤਿਆਰ ਕਰਨੀ ਆ, 22 ਇੰਚ ਦੇ ਹਿਸਾਬ ਨਾਲ ਆਪਾਂ ਕਲੀ ਪਹਿਲਾਂ ਲਗਾਵਾਂਗੇ। ਬੰਦ ਸਾਈਡ ਆਪਾਂ ਆਪਣੀ ਸਾਈਡ ਤੇ ਰੱਖਾਂਗੇ, ਖੁੱਲੀ ਸਾਈਡ ਆਪਾਂ ਬਾਹਰਲੇ ਪਾਸੇ ਰੱਖਾਂਗੇ। ਜਿੱਧਰਲੇ ਪਾਸੇ ਬੰਦ ਸਾਈਡ ਆਂਦਾ ਵਾ, ਪਹਿਲਾਂ ਆਪਾਂ 22 ਇੰਚ ਦਾ ਅੱਧ ਲਵਾਂਗੇ, 11 ਇੰਚ। 11 ਇੰਚ ਦਾ ਫੇਰ ਦੁਬਾਰਾ ਆਪਾਂ ਅੱਧ ਕਰਾਂਗੇ, ਕਿਉਂਕਿ ਕੱਪੜਾ ਆਪਣਾ 4 ਤਹਿਵਾਂ 'ਚ ਫੋਲਡ ਆ, ਇਸ ਕਰਕੇ ਆਪਾਂ ਪਹਿਲੀ ਜਿਹੜੀ ਕਾਟ ਲਾਣੀ ਆ ਕਲੀ ਦੀ ਉਹ ਆਪਾਂ ਚੌਥੇ ਹਿੱਸੇ ਤੇ ਲਗਾਵਾਂਗੇ। 5.5 ਤੇ ਇੱਕ ਨਿਸ਼ਾਨ ਲਗਾਵਾਂਗੇ ਤੇ ਅੱਧਾ ਇੰਚ ਆਪਾਂ ਸਿਲਾਈ ਵਾਸਤੇ ਰੱਖਾਂਗੇ, ਕਿਉਂਕਿ ਆਪਣੀ ਜਦੋਂ ਕਲੀ ਦੀ ਸਿਲਾਈ ਕਰਨੀ ਹੈ ਤੇ ਦੋਨਾਂ ਪਾਸੇ ਕੱਪੜਾ ਚੱਲ ਜਾਂਦਾ ਵਾ, ਇਸ ਕਰਕੇ ਅੱਧਾ ਇੰਚ ਆਪਾਂ ਸਿਲਾਈ ਵਾਸਤੇ ਲਵਾਂਗੇ। ਇਹ ਆਪਣਾ ਟੋਟਲ ਨਿਸ਼ਾਨ 6 ਇੰਚ ਦਾ ਹੋ ਜਾਂਦਾ ਵਾ। ਤੇ ਇਸ ਤੋਂ ਅੱਗੇ ਆਪਾਂ ਪੂਰੀ ਕਲੀ ਦਾ ਨਾਪ ਲਵਾਂਗੇ। ਜਿਸ ਤਰ੍ਹਾਂ ਕਿ ਆਪਾਂ ਇਸ 6 ਇੰਚ ਕਲੀ ਕਟਿੰਗ ਕੀਤੀ ਆ, ਇੱਥੇ ਆਪਾਂ ਅੱਗੇ 12 ਇੰਚ ਦਾ ਨਿਸ਼ਾਨ ਲਗਾਵਾਂਗੇ। ਇਹ ਆਪਾਂ 6 ਇੰਚ ਕੱਟੀ, ਇਹ ਆਪਣੀ 12 ਇੰਚ। ਹੁਣ ਜਿੱਥੇ ਆਪਾਂ ਲੰਬਾਈ ਦਾ ਨਿਸ਼ਾਨ ਲਗਾਇਆ ਵਾ ਉੱਥੇ ਪਹਿਲਾਂ ਆਪਾਂ 12 ਇੰਚ ਕਲੀ ਦਾ ਨਿਸ਼ਾਨ ਲਗਾਵਾਂਗੇ ਤੇ ਉਸ ਤੋਂ ਅੱਗੇ ਆਪਾਂ 6 ਇੰਚ ਦਾ ਨਿਸ਼ਾਨ ਲਗਾਵਾਂਗੇ। ਆਹਮੋ ਸਾਹਮਣੇ ਰੱਖ ਕੇ ਆਪਾਂ ਕਲੀ ਦੇ ਨਿਸ਼ਾਨ ਲਗਾਵਾਂਗੇ। ਜਿਹੜਾ ਆਪਣਾ ਐਕਸਟਰਾ ਕੱਪੜਾ ਬਾਹਰ ਬਚਦਾ ਵਾ ਉਹਦੀ ਪਹਿਲਾਂ ਸਿੱਧੀ ਲਾਈਨ ਡਰਾ ਕਰਾਂਗੇ। ਇਹਦੀ ਪਹਿਲਾਂ ਕਟਿੰਗ ਕਰ ਦਾਂਗੇ ਕਿਉਂਕਿ ਇਹ ਆਪਣੀ ਮਿਣਤੀ 'ਚ ਨਹੀਂ ਆਂਦਾ। ਹੁਣ ਜਿਹੜਾ ਆਪਾਂ 6 ਇੰਚ ਦਾ ਨਿਸ਼ਾਨ ਲਗਾਇਆ ਵਾ, ਇਸ 6 ਇੰਚ ਦੇ ਨਿਸ਼ਾਨ ਨੂੰ ਦੂਸਰੇ 6 ਇੰਚ ਦੇ ਨਿਸ਼ਾਨ ਦੇ ਨਾਲ ਤਿਰਛਾ ਮਿਲਾ ਦਾਂਗੇ। ਆਹ 6 ਇੰਚ ਆ, ਆਹ ਆਪਣੀ 12 ਇੰਚ ਕਲੀ ਆ ਜਾਂਦੀ ਆ। ਜਿਹੜਾ ਆਪਣਾ ਐਕਸਟਰਾ ਕੱਪੜਾ ਬਚਦਾ ਵਾ ਪਹਿਲਾਂ ਇਹਦੀ ਕਟਿੰਗ ਕਰ ਦਾਂਗੇ।
ਹੁਣ ਲੰਬਾਈ ਵਾਲੇ ਪਾਸੋਂ ਜਿਹੜਾ ਕੱਪੜਾ ਬਚਦਾ ਵਾ ਉਹਦੀ ਵੀ ਕਟਿੰਗ ਕਰ ਦਾਂਗੇ। ਜਿਹੜੇ ਆਪਾਂ ਕਲੀ ਦਾ ਨਿਸ਼ਾਨ ਡਰਾ ਕੀਤਾ ਹੋਇਆ ਵਾ ਇਸ ਦੀ ਵੀ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ 6 ਕਲੀਆਂ ਵਾਲਾ ਪੇਟੀਕੋਟ ਦੀ ਕਟਿੰਗ ਕਰ ਲਈ ਆ। ਇਹਦੀ ਸ਼ੇਪ ਕੁਝ ਇਸ ਤਰ੍ਹਾਂ ਆਵੇਗੀ। ਜਦੋਂ ਆਪਾਂ ਕਲੀਆਂ ਜੋੜਨੀਆਂ ਵਾ ਤੇ ਜਿਹੜਾ ਕਲੀ ਦਾ ਉਰੇ ਪਾਸਾ ਵਾ, ਉਰੇ ਪਾਸੇ ਦੇ ਨਾਲ ਆਪਾਂ ਉਰੇ ਪਾਸਾ ਹੀ ਜੋੜਾਂਗੇ, ਕਿਉਂਕਿ ਜੇ ਆਪਾਂ ਇਦਾਂ ਸਿੱਧੀ ਸਾਈਡ ਜੋੜਦੇ ਆ, ਸਿੱਧੀ ਸਾਈਡ ਜੋੜਨ ਨਾਲ ਕੀ ਹੁੰਦਾ ਕਿ ਜਿਹੜੀ ਸਾਈਡ ਵਾਲੀ ਸਿਲਾਈ ਹੈ ਇਹ ਬਾਹਰ ਨੂੰ ਨੁੱਕਰ ਨਿਕਲਦੀ ਹੈ। ਇਸ ਕਰਕੇ ਜਦੋਂ ਆਪਾਂ ਕਟਿੰਗ ਕਰਾਂਗੇ ਤੇ ਦੋਨੋਂ ਉਰੇਪ ਸਾਈਡਾਂ ਦੇ ਆਪਾਂ ਜੋੜ ਲਗਾਵਾਂਗੇ, ਕਿਉਂਕਿ ਦੋਨੋਂ ਉਰੇਪ ਸਾਈਡਾਂ ਜੋੜ ਲਗਾਉਣ ਨਾਲ ਜਿਹੜੀ ਆਪਣੀ ਨੀਚੋਂ ਘੇਰੇ ਦੀ ਇਹ ਗੁਲਾਈ ਇਸ ਤਰ੍ਹਾਂ ਬਣ ਜਾਂਦੀ ਹੈ। ਜਦੋਂ ਵੀ ਆਪਾਂ ਕਿਸੇ ਵੀ ਸਾਈਜ਼ ਦਾ ਪੇਟੀਕੋਟ ਕੱਟਣਾ ਵਾ ਤੇ ਆਪਾਂ ਨੂੰ ਸਿਰਫ ਦੋ ਮਾਪ ਹੀ ਚਾਹੀਦੇ ਆ, ਇੱਕ ਆਪਾਂ ਹਿੱਪ ਦਾ ਤੇ ਇੱਕ ਆਪਣੀ ਲੰਬਾਈ ਦਾ। ਇਸੇ ਦੋ ਨਾਪ ਦੇ ਨਾਲ ਹੀ ਆਪਾਂ 4 ਕਲੀਆਂ ਵਾਲਾ, 6 ਕਲੀਆਂ ਵਾਲਾ ਜਾਂ 12 ਕਲੀਆਂ ਵਾਲੇ ਪੇਟੀਕੋਟ ਦੀ ਕਟਿੰਗ ਕਰ ਲਵਾਂਗੇ। ਇਸ ਤਰ੍ਹਾਂ ਆਪਾਂ 6 ਕਲੀਆਂ ਵਾਲੇ ਪੇਟੀਕੋਟ ਦੀ ਕਟਿੰਗ ਕਰ ਲਈ ਆ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ।